ਪਿੰਡ ਲੋਕਾਂ ਲਈ ਚੱਲੇਗਾ। ਤੇਰੀ ਸਰਕਾਰ ਨੂੰ ਲਗਭਗ 2.5 ਸਾਲਾਂ ਦੇ ਕਿਉਂ ਨਹੀਂ ਦਿਖੇ? ਤੈਨੂੰ ਪੇ ਕਮਿਸ਼ਨ ਦਾ ਸਾਢੇ 5 ਸਾਲਾਂ ਦਾ ਬਕਾਇਆ ਨਹੀਂ ਦਿਖਿਆ। ਤੈਨੂੰ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਤੇਰਾ ਵਾਅਦਾ ਨਹੀਂ ਦਿਖਿਆ। ਮੇਰੇ ਕੋਲੇ ਅੱਜ ਵੀ ਆਮ ਆਦਮੀ ਪਾਰਟੀ ਦਾ ਕੰਪਲੀਟ ਮੈਨੀਫੈਸਟੋ ਪਿਆ ਹੈ। ਅੱਜ ਵੀ ਮੇਰੇ ਕੋਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਨਾਲ ਇਕਰਾਰਨਾਮਾ ਐਗਰੀਮੈਂਟ ਪਿਆ ਹੈ। ਪਰ ਅੱਜ ਜਦੋਂ ਉਹਦੇ ਤੇ ਨਿਗਾਹ ਮਾਰਦੇ ਆ, ਇੱਕ ਵੀ ਮੱਦ ਪੂਰੀ ਨਹੀਂ ਹੋਈ। ਕੋਈ ਕੱਚਾ ਮੁਲਾਜ਼ਮ ਪੱਕਾ ਨਹੀਂ ਕੀਤਾ। ਕੋਈ ਸਕੀਮ ਵਰਕਰ ਨੂੰ ਅਸੀਂ ਤਾਂ 26,000 ਮੰਗਦੇ ਆ, ਤੁਸੀਂ ਕਿਹਾ ਸੀ ਅਸੀਂ ਦੁੱਗਣਾ ਕਰ ਦਿਆਂਗੇ, ਉਹ ਵੀ ਕਿੱਥੇ ਹੈ? ਪੰਜਾਬ ਦੀ ਕੈਬਨਿਟ ਨੇ 21 ਅਕਤੂਬਰ 2022 ਨੂੰ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਦਾ ਫੈਸਲਾ ਕਰ ਲਿਆ। ਲਗਭਗ 2 ਸਾਲ ਹੀ ਹੋ ਗਏ। ਭਗਵੰਤ ਮਾਨ ਦੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਤੇਰਾ 21 ਅਕਤੂਬਰ 2022 ਦਾ ਫੈਸਲਾ ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਕਿੱਧਰ ਗਿਆ? ਅੱਜ 2 ਸਾਲਾਂ ਬਾਅਦ ਦਿਖਾਈ ਕਿਉਂ ਨਹੀਂ ਦਿੰਦਾ? ਅਸੀਂ ਵਾਰ-ਵਾਰ ਫਰੰਟ ਦੇ ਸੱਦੇ ਤੇ ਜਾਂ ਵੱਖ-ਵੱਖ ਹੋਰ ਧਿਰਾਂ ਦੇ ਸੱਦੇ ਤੇ ਬਹੁਤ ਮੀਟਿੰਗਾਂ ਕਰ ਚੁੱਕੇ ਹਾਂ। ਕਹਿੰਦੇ ਕੀ ਹੈ ਕਿ ਪੈਸਾ ਜਿਹੜਾ ਗਿਆ ਨਾ ਭਾਈ, ਹਜ਼ਾਰਾਂ ਕਰੋੜ ਰੁਪਈਆ, ਕੋਈ 20 ਕਹੀ ਜਾਂਦਾ, ਕੋਈ 25,000 ਕਰੋੜ ਕਹੀ ਜਾਂਦਾ, ਕੋਈ ਕਿੰਨਾ ਕਹੀ ਜਾਂਦਾ, ਉਹ ਪੈਸਾ ਖੂਹ ਵਿੱਚ ਡਿੱਗੀ ਇੱਟ ਦੇ ਬਰਾਬਰ ਹੈ। ਇਸ ਕਰਕੇ ਉਹ ਇੱਟ ਬਾਹਰ ਕੱਢਣ ਲੱਗਿਆ ਪਤਾ ਨਹੀਂ ਕਿੰਨਾ ਸਮਾਂ ਲੱਗ ਜੇ। ਭਗਵੰਤ ਮਾਨ ਨੂੰ ਇਹ ਗੱਲ ਪੁੱਛਣਾ ਚਾਹੁੰਦੇ ਆ, ਤੇਰੀ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ, ਇਹਨਾਂ ਮੁਲਾਜ਼ਮਾਂ ਦੀ, ਨਵੇਂ ਮੁਲਾਜ਼ਮਾਂ ਦੀ ਜੀਪੀ ਫੰਡ ਦੀ ਕਟੌਤੀ ਕਰਨ ਤੋਂ ਤੈਨੂੰ ਕਿਹੜਾ ਕਾਨੂੰਨ ਰੋਕਦਾ ਹੈ? ਤੋ ਇਸ ਕਰਕੇ ਸਾਡੇ ਮੁਲਾਜ਼ਮਾਂ ਨੇ, ਪੁਰਾਣੇ ਆਗੂਆਂ ਨੇ, ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰੇ ਚਾਰ ਪੰਜ ਸੀਨੀਅਰ ਸਾਥੀਆਂ ਦਾ ਨਾਂ ਲੈ ਗਏ, ਜਿਨ੍ਹਾਂ ਨੇ ਸਾਰੀ ਉਮਰ ਆਪਣੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹਿੱਤਾਂ ਲਈ ਲਾਈ ਹੈ। DA ਸਾਡਾ 1967 ਦੇ ਵਿੱਚ ਸੈਂਟਰ ਦੇ ਨਾਲ ਲਿੰਕ ਕਰਵਾਇਆ ਸੀ। ਅੱਜ ਸਾਨੂੰ 38, ਦੂਜੇ ਰਾਜਾਂ ਨੂੰ 50%। ਤੇਰੀ ਬਿਊਰੋਕ੍ਰੇਸੀ, ਭਾਵੇਂ IAS ਹੋਣ, ਭਾਵੇਂ IPS ਹੋਣ, ਜਿਵੇਂ ਆਪਣੀਆਂ ਸਾਜ਼ ਦੀਆਂ ਧੁਨਾਂ ਹੁੰਦੀਆਂ ਨਾ, ਬੰਸਰੀ ਆ, ਹਾਰਮੋਨੀਅਮ ਆ, ਢੋਲਕ ਆ, ਤੂੰਬੀ ਆ, ਜਿਹੜਾ ਮਰਜ਼ੀ ਗੱਲ ਕਰ ਲਈਏ। ਭਗਵੰਤ ਮਾਨ ਕੱਲਾ ਨਾਂ ਦਾ ਮੁੱਖ ਮੰਤਰੀ ਹੈ, ਧੁਨਾਂ ਇਹਦੀਆਂ ਬਿਊਰੋਕ੍ਰੇਸੀ ਬਣਾਉਂਦੀ ਹੈ। ਮੇਰਾ ਸਮਾਂ ਹੋ ਗਿਆ, ਇਸ਼ਾਰਾ ਹੋ ਗਿਆ, ਗੱਲ ਹੋਰ ਵੀ ਲੰਬੀ ਕੀਤੀ ਜਾ ਸਕਦੀ। ਬਹੁਤ ਬਹੁਤ ਧੰਨਵਾਦ। ਇੱਕ ਨਾਅਰਾ ਲੈ ਕੇ, ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਜਿੰਦਾਬਾਦ।
ਧੰਨਵਾਦ ਜੀ ਸਾਨੂੰ ਸਪੋਰਟ ਕਰਨ ਲਈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।